ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸ਼ਾਰਟ ਨੋਟਿਸ ਤੇ ਤੁਸੀਂ ਸਾਰੇ ਇੰਨੀ ਸੰਖਿਆ ਵਿੱਚ ਆ ਕੇ ਅੱਜ ਭਾਰਤੀ ਜਨਤਾ ਪਾਰਟੀ ਜੋ ਆਮ ਆਦਮੀ ਪਾਰਟੀ ਦੇ ਖਿਲਾਫ ਆਰੋਪ ਪੱਤਰ ਜਾਰੀ ਕਰਨ ਲਈ ਅੱਜ ਅਸੀਂ ਰੱਖਿਆ, ਉਹਦੀ ਗੱਲ ਨੂੰ ਕਨਵੇ ਕਰਨ ਲਈ ਆਏ। ਇਹ ਮੈਂ ਦੋ ਹਿੱਸਿਆਂ 'ਚ ਗੱਲ ਕਰਾਂਗਾ। ਪਹਿਲਾ ਹੈ ਕਿ ਆਮ ਆਦਮੀ ਪਾਰਟੀ ਨੇ ਜਦ ਦੀ ਇਹ ਸਰਕਾਰ ਆਈ ਹੈ, ਪੰਜਾਬ ਦਾ, ਪੰਜਾਬੀਆਂ ਦਾ, ਪੰਜਾਬੀਅਤ ਦਾ ਕਿੱਡਾ ਵੱਡਾ ਨੁਕਸਾਨ ਕੀਤਾ। ਜੇ ਮੈਂ ਇਸ਼ੂ ਵਾਈਜ਼ ਲਵਾਂ, ਸਭ ਤੋਂ ਪਹਿਲਾਂ ਜੋ ਇਸ ਪੰਜਾਬ ਦੇ ਵਿੱਚ 50% ਮਹਿਲਾਵਾਂ ਨੇ, ਉਹਨਾਂ ਨੂੰ 1000 ਰੁਪਈਆ ਜਿਹੜਾ ਸੀਗਾ ਇਹਨਾਂ ਨੇ ਦੇਣ ਦਾ ਵਾਅਦਾ ਕੀਤਾ ਸੀ। ਚਲੋ 3 ਸਾਲ ਹੋ ਗਏ, ਅੱਜ ਤੱਕ ਉਹਨਾਂ ਮਹਿਲਾਵਾਂ ਦੇ ਖਾਤੇ 'ਚ ਇੱਕ ਖੋਟਾ ਸਿੱਕਾ ਵੀ ਨਹੀਂ ਪਿਆ। ਜਿੱਥੇ ਜਾਂਦੇ ਆ, ਬਹੁਤ ਵੱਡਾ ਇਸ਼ੂ ਉਹਨਾਂ ਮਹਿਲਾਵਾਂ ਦਾ ਆਉਂਦਾ ਕਿ ਇਹ ਸਾਡੀ ਇੱਜ਼ਤ ਨਹੀਂ ਕਰਦੇ। ਪਿੱਛੇ ਇੰਟਰਨੈਸ਼ਨਲ ਵੂਮਨ ਡੇ ਆਇਆ ਸੀ, ਉਦੋਂ ਆਸ ਬੱਝੀ ਸੀਗੀ ਕਿ ਸ਼ਾਇਦ ਉਸ ਵੇਲੇ ਇਹ ਪੈਸਾ ਜਿਹੜਾ ਹੈ ਇਹ ਜਾਰੀ ਕਰ ਦੇਣਗੇ। ਸੋ ਅੱਜ ਉਸ ਖੇਤਰ ਦੇ ਵਿੱਚ, ਉਸ ਸੈਕਸ਼ਨ ਦੇ ਵਿੱਚ ਬਹੁਤ ਵੱਡਾ ਜਿਹੜਾ ਹੈ ਰੋਸ਼ ਹੈ। ਆਮ ਆਦਮੀ ਪਾਰਟੀ ਨੇ ਇੱਕ ਵਾਅਦਾ ਕੀਤਾ ਸੀ ਕਿਸਾਨਾਂ ਨਾਲ ਕਿ ਅਸੀਂ ਹਰ ਫਸਲ ਤੇ ਐਮਐਸਪੀ ਦੇਵਾਂਗੇ, ਤੇ ਬਹੁਤੀ ਵੱਡੀ ਗੱਲ ਨਹੀਂ ਹੈ, ਅਸੀਂ ਦੇਵਾਂਗੇ। ਹਰਿਆਣਾ 'ਚ ਸਾਡੀ ਸਰਕਾਰ ਆਈ ਹੈ, ਅਸੀਂ ਤਾਂ ਦੇਤੀ, ਲੇਕਿਨ ਕਿਸਾਨਾਂ ਨੂੰ ਉਹ ਹਜੇ ਤੱਕ ਐਮਐਸਪੀ ਜਿਹੜੀ ਹੈ ਇਹਨਾਂ ਨੇ ਹਰ ਫਸਲ ਤੇ ਕੋਈ ਨਹੀਂ ਦਿੱਤੀ। ਫਿਰ ਇਹਨਾਂ ਨੇ ਕਿਹਾ ਸੀ ਕਰਜ਼ਾ ਮਾਫ ਕਰਨ ਦੀ ਗੱਲ, ਵੀ ਕਿਸਾਨਾਂ ਦਾ ਅਸੀਂ 100% ਕਰਜ਼ਾ ਜਿਹੜਾ ਹੈ ਉਹ ਮਾਫ ਕਰ ਦੇਵਾਂਗੇ। ਉਸ ਵਿੱਚ ਕੇਜਰੀਵਾਲ ਸਾਹਿਬ ਔਰ ਮਾਨ ਸਾਹਿਬ ਦੋਨਾਂ ਨੇ ਪਬਲਿਕਲੀ ਅਨਾਉਂਸ ਕੀਤਾ ਸੀ, ਲੇਕਿਨ ਅੱਜ ਤੱਕ ਕਿਸਾਨਾਂ ਦਾ ਪੂਰਾ ਕਰਜ਼ਾ ਜਿਹੜਾ ਹੈ ਉਹ ਮਾਫ ਨਹੀਂ ਹੋਇਆ। ਜਿਹਦੀ ਗੱਲ ਤੀਸਰੀ ਮੈਂ ਕਰਨ ਲੱਗਾ, ਉਹ ਤੁਹਾਡੇ ਨਾਲ ਵੀ ਕੰਸਰਨਡ ਹੈ, ਮੇਰੇ ਨਾਲ ਵੀ ਕੰਸਰਨਡ ਹੈ, ਉਹ ਹਰ ਪੰਜਾਬੀ ਨਾਲ ਕੰਸਰਨਡ ਹੈ। ਉਹ ਕੀ ਹੈ? ਸਰਕਾਰ ਦੀਆਂ ਦੋ ਪ੍ਰਾਇਓਰਟੀਜ਼ ਹੁੰਦੀਆਂ ਨੇ, ਲਾਅ ਐਂਡ ਆਰਡਰ ਤੇ ਹੈਲਥ। ਜੇ ਮੈਂ ਕਾਨੂੰਨ ਵਿਵਸਥਾ ਦੀ ਗੱਲ ਕਰਾਂ ਤਾਂ ਅੱਜ ਤਾਰ ਤਾਰ ਹੋ ਗਈ ਹੈ ਕਾਨੂੰਨ ਵਿਵਸਥਾ। ਇਹ ਗੱਲ ਬਣ ਗਈ ਹੈ ਕਿ ਜੇ ਆਦਮੀ ਅੱਜ ਘਰ ਤੋਂ ਬਾਹਰ ਗਿਆ ਤਾਂ ਸ਼ਾਮ ਨੂੰ ਘਰ ਵਾਪਸ ਆਏਗਾ ਕਿ ਨਹੀਂ ਆਏਗਾ, ਇਹਦੀ ਕੋਈ ਗਰੰਟੀ ਨਹੀਂ। ਜੇ ਘਰ ਤੋਂ ਬਾਹਰ ਗਿਆ, ਜਿੱਦਾਂ ਦਾ ਗਿਆ ਸੀ ਉੱਦਾਂ ਦਾ ਵਾਪਸ ਆਏਗਾ ਕਿ ਨਹੀਂ ਆਏਗਾ, ਇਹ ਵੀ ਗਰੰਟੀ ਨਹੀਂ। ਪਤਾ ਨਹੀਂ ਕਿਸੇ ਨੇ ਕੁੱਟਮਾਰ ਕਰਕੇ ਕੋਈ ਕੀ ਖੋਹ ਲੈਣਾ। ਮਹਿਲਾਵਾਂ ਅੱਜ ਆਪਣਾ ਜਿਹੜਾ ਉਹਦਾ ਗਹਿਣਾ ਹੈ ਉਹਨੂੰ ਪਾਉਣ ਲਈ ਮਾਣ ਮਹਿਸੂਸ ਕਰਦੀਆਂ, ਲੇਕਿਨ ਲਾਅ ਐਂਡ ਆਰਡਰ ਦੀ ਹਾਲਤ ਇੰਨੀ ਮਾੜੀ ਹੈ ਕਿ ਉਹ ਜਦੋਂ ਬਾਜ਼ਾਰ ਜਾਂਦੀਆਂ ਨੇ ਤਾਂ ਉਹਨਾਂ ਦੇ ਕੰਨਾਂ ਦੇ ਕਾਂਟੇ, ਗਲੇ ਦੇ ਹਾਰ, ਹੱਥ ਦਾ ਪਰਸ ਉਹ ਖੋਹਣ 'ਚ ਕਿਸੇ ਨੂੰ ਵੀ ਕੋਈ ਗੁਰੇਜ਼ ਨਹੀਂ। ਓਪਨਲੀ ਲੁੱਟ ਖੋਹ ਦਾ ਮਾਮਲਾ ਜਿਹੜਾ ਹੈ ਪੰਜਾਬ ਦੇ ਵਿੱਚ ਇਹ ਚੱਲ ਰਿਹਾ। ਉਸੇ ਤਰ੍ਹਾਂ ਇਕਨੋਮਿਕ ਪੋਜੀਸ਼ਨ ਕੀ ਹੈ ਅੱਜ ਪੰਜਾਬ ਦੀ? ਇਕਨੋਮਿਕ ਪੋਜੀਸ਼ਨ ਦਾ ਇੰਨਾ ਬੁਰਾ ਹਾਲ ਹੋ ਗਿਆ ਆ ਕਿ ਲੋਨ ਤੇ ਲੋਨ, ਲੋਨ ਤੇ ਲੋਨ। ਔਰ ਇੱਕ ਸਮੇਂ ਇਹ ਵੀ ਆ ਗਿਆ ਸੀ ਕਿ ਪੰਜਾਬ ਨੂੰ ਇੱਕ ਬਾਰ ਲੱਗ ਗਈ ਸੀ ਕਿ ਹੁਣ ਤੁਹਾਡੀ ਕਪੈਸਿਟੀ ਲੋਨ ਲੈਣ ਦੀ ਵੀ ਖਤਮ ਹੋ ਗਈ ਹੈ। ਤੋ ਇਸ ਕਰਕੇ ਇਕਨੋਮਿਕ ਪੋਜੀਸ਼ਨ ਜਿਹੜੀ ਹੈ, ਅੱਜ ਬਹੁਤ ਇਸ ਦਾ ਬੁਰਾ ਹਾਲ ਹੈ ਪੰਜਾਬ ਦੇ ਵਿੱਚ। ਦੋ ਟੈਗ ਲਾਈਨ ਦੇ ਨਾਲ ਇਹਨਾਂ ਨੇ ਆਪਣੀ ਕੈਂਪੇਨ ਸ਼ੁਰੂ ਕੀਤੀ ਸੀ। ਹਰ ਸਰਕਾਰ ਕਰਦੀ ਹੈ, ਲੋਕਾਂ ਦੇ ਮਨ 'ਚ ਉਸ ਗੱਲ ਨੂੰ ਬਿਠਾਉਣ ਦੀ ਕੋਸ਼ਿਸ਼ ਕਰਦੀ ਹੈ। ਉਹ ਕੀ ਸੀ? ਯੁੱਧ ਨਸ਼ੇ ਵਿਰੁੱਧ ਤੇ ਦੂਜੀ ਸਿੱਖਿਆ ਕ੍ਰਾਂਤੀ। ਯੁੱਧ ਨਸ਼ੇ ਵਿਰੁੱਧ 31 ਮਈ ਦਾ ਟਾਰਗੇਟ ਸੀ। ਡੀਜੀਪੀ ਪੰਜਾਬ ਨੇ ਵੀ ਦਿੱਤਾ, ਸਰਕਾਰ ਨੇ ਵੀ ਦਿੱਤਾ, ਮੰਤਰੀਆਂ ਨੇ ਥਾਂ ਥਾਂ ਜਾ ਕੇ ਪ੍ਰੈਸ ਕਾਨਫਰੰਸ ਵੀ ਕੀਤੀ ਕਿ ਅਸੀਂ ਜਿਹੜਾ ਨਸ਼ਾ ਹੈ ਉਹ 31 ਮਈ ਤੱਕ ਖਤਮ ਕਰ ਦਾਂਗੇ। ਅੱਜ 12 ਜੂਨ ਹੋ ਗਈ ਹੈ। ਤੁਸੀਂ ਵੀ ਦੇਖ ਸਕਦੇ ਹੋ, ਮੇਰੇ ਕੋਲ ਕਈ ਵੀਡੀਓ ਆਏ ਨੇ ਮੋਹਾਲੀ ਤੋਂ ਵੀ ਕਿਸ ਤਰ੍ਹਾਂ ਨੌਜਵਾਨ ਛੋਟੇ ਆਪਣੇ ਟੀਕੇ ਲਾ ਲਾ ਕੇ ਜਿਹੜੇ ਨੇ ਉਸ ਵੇਲੇ ਨਸ਼ੇ 'ਚ ਘੁੰਮ ਰਹੇ ਨੇ। ਬਹੁਤ ਵੱਡਾ ਕੋਈ ਐਸੀ ਬਿਗ ਫਿਸ਼ ਜਿਹਨੂੰ ਅਸੀਂ ਕਹਿੰਦੇ ਆ, ਕੋਈ ਵੱਡਾ ਕਾਰੋਬਾਰੀ, ਕੋਈ ਵੱਡਾ ਸਮਗਲਰ ਹਜੇ ਤੱਕ ਇਹ ਫੜਨ 'ਚ ਕਾਮਯਾਬ ਨਹੀਂ ਹੋਏ। ਦੂਜੀ, ਇਹਨਾਂ ਦੀ ਨੀਅਤ ਤੋਂ ਕੀ ਸਾਬਤ ਹੁੰਦਾ ਕਿ ਜੇ ਯੁੱਧ ਨਸ਼ੇ ਵਿਰੁੱਧ ਹੈ ਤਾਂ ਉਹਦਾ ਮਤਲਬ ਕਿ ਜਿਹੜੇ ਲੋਕ ਫੜੇ ਗਏ ਨੇ, ਕਿੰਨੇ ਲੋਕਾਂ ਨੂੰ ਅੱਜ ਤੱਕ ਕਨਵਿਕਸ਼ਨ ਹੋਈ ਹੈ? ਕਿਆ ਸਰਕਾਰ ਨੇ ਫਾਸਟ ਟਰੈਕ ਕੋਰਟ ਬਣਾ ਕੇ ਉਹਨਾਂ ਦੀ ਟਰਾਇਲ, ਉਹਨਾਂ ਦੇ ਖਿਲਾਫ ਚਲਾਨ, ਉਹਨਾਂ ਦੀ ਕਨਵਿਕਸ਼ਨ ਦਾ ਕੋਈ ਪ੍ਰਬੰਧ ਕੀਤਾ? ਹਜੇ ਤੱਕ ਇੱਕ ਵੀ ਫਾਸਟ ਟਰੈਕ ਕੋਰਟ ਨਸ਼ਿਆਂ ਵਾਸਤੇ ਨਹੀਂ ਬਣਿਆ। ਅਦਰਵਾਈਜ਼ ਕਦੀ ਵੀ ਕੋਈ ਐਸੀ ਘਟਨਾ ਹੁੰਦੀ ਹੈ, ਸਰਕਾਰ ਕੋਈ ਪਾਲਿਸੀ ਬਣਾਉਂਦੀ ਹੈ, ਉਹਦਾ ਛੇਤੀ ਫੈਸਲਾ ਹੋਵੇ, ਉਹਦੇ ਲਈ ਫਾਸਟ ਟਰੈਕ ਕੋਰਟ ਜਿਹੜੇ ਨੇ ਉਹ ਜਿਹੜੇ ਨੇ ਬਣਦੇ ਨੇ, ਤਾਂ ਕਿ ਕਨਵਿਕਸ਼ਨ ਜਿਹੜੀ ਹੈ ਜਲਦੀ ਹੋਵੇ, ਤਾਂ ਕਿ ਲੋਕਾਂ ਨੂੰ ਇੱਕ ਅਹਿਸਾਸ ਹੋਵੇ ਕਿ ਸਰਕਾਰ ਜਿਹੜੀ ਹੈ ਉਹ ਨਸ਼ਿਆਂ ਦੇ ਖਿਲਾਫ ਦਿਲੋਂ ਇਸ ਮੁਹਿੰਮ ਨੂੰ ਚਲਾਉਣ ਵਾਲੀ ਹੈ। ਦੂਜਾ ਜਿਹੜਾ ਹੈ, ਬੜੀ ਹਾਸੋਹੀਣੀ ਗੱਲ, ਤੁਸੀਂ ਵੀ ਕਿਤੇ ਦੇਖੀ ਹੋਊਗੀ, ਨੋਟ ਕੀਤੀ ਹੋਊਗੀ, ਲੇਕਿਨ ਸਾਡੇ ਇਲਾਕੇ 'ਚ ਤਾਂ ਬਹੁਤ ਕੁਝ ਹੋਇਆ। ਜਿਹੜਾ ਇਹਨਾਂ ਨੇ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਇੱਕ ਮਜ਼ਾਕ ਕੀਤਾ ਸਕੂਲਾਂ 'ਚ। ਕੀ ਕੀਤਾ? ਬਾਥਰੂਮ ਦੀ ਰਿਪੇਅਰ ਹੋਈ ਤੇ ਗਵਰਨਮੈਂਟ ਸਕੂਲ ਦੇ ਵਿੱਚ ਉਹਦਾ ਉਦਘਾਟਨ ਕਰਨ ਲਈ ਮੰਤਰੀ ਚਲੇ ਜਾਂਦੇ ਨੇ। ਫਿਰ ਪ੍ਰਿੰਸੀਪਲ ਨੂੰ ਕੁਝ ਪੈਸਾ ਆਂਦਾ ਕਿ ਇਸ ਪੈਸੇ ਨਾਲ ਫੰਕਸ਼ਨ ਕਰਨਾ, ਸਾਰੇ ਪੇਰੈਂਟਸ ਬੁਲਾਣੇ ਆ, ਸਾਰੇ ਪਿੰਡ ਵਾਲੇ ਬੁਲਾਣੇ ਆ, ਇੰਨੀ ਗੈਦਰਿੰਗ ਕਰਨੀ ਆ, ਟੈਂਟ ਲੱਗਣਾ, ਸਿਰਫ ਇੱਕ ਬਾਥਰੂਮ ਦਾ ਉਦਘਾਟਨ ਕਰਨਾ। ਕਿਆ ਇਹ ਸਿੱਖਿਆ ਕ੍ਰਾਂਤੀ ਹੈ? ਇੱਕ ਐਮਐਲਏ ਨੂੰ ਤਾਂ ਲੋਕਾਂ ਨੇ ਦੌੜਾਇਆ ਵੀ, ਜਿਹੜਾ ਸਿਰਫ ਇੱਕ ਸਕੂਲ ਦੀ ਵਾਲ, ਕੰਧ, ਉਹਦੇ ਤੇ ਪਾਲਿਸ਼ ਹੋਇਆ, ਉਹਦਾ ਉਦਘਾਟਨ ਕਰਨ ਤੁਰ ਪਿਆ। ਸਿੱਖਿਆ ਕ੍ਰਾਂਤੀ ਇਹ ਹੁੰਦੀ ਹੈ ਕਿ ਸਾਡੇ ਹਰ ਸਕੂਲ ਦੇ ਵਿੱਚ 100% ਟੀਚਰ ਉਹ ਹੋਣੇ ਚਾਹੀਦੇ ਆ, ਲੈਬਸ ਹੋਣੀਆਂ ਚਾਹੀਦੀਆਂ, ਪ੍ਰਿੰਸੀਪਲ ਸਭ ਜਗ੍ਹਾ ਹੋਣੇ ਚਾਹੀਦੇ ਆ, ਕੰਪਿਊਟਰ ਲੈਬ ਹਰ ਜਗ੍ਹਾ ਹੋਣੀ ਚਾਹੀਦੀ ਹੈ ਔਰ ਇਨਫਰਾਸਟ੍ਰਕਚਰ ਜਿਹੜਾ ਹੈ ਉਹ ਹਰ ਜਗ੍ਹਾ ਹੋਣਾ ਚਾਹੀਦਾ। ਤਾਂ ਇਹ ਸ਼ਬਦ ਇਹਨਾਂ ਦੇ ਮੂੰਹ ਤੋਂ ਸਜਦਾ ਕਿ ਅਸੀਂ ਸਿੱਖਿਆ ਕ੍ਰਾਂਤੀ ਕੀਤੀ ਹੈ। ਅੱਜ ਕਿੰਨੇ ਸਕੂਲ ਨੇ ਜਿਹੜੇ ਟੀਚਰਲੈਸ ਨੇ? ਕਿੰਨੇ ਸਕੂਲ ਨੇ ਜਿਨ੍ਹਾਂ 'ਚ ਟੀਚਰ ਪੂਰੇ ਹੈ ਨਹੀਂ? ਜੇ 10 ਹੈਗੇ ਆ ਤਾਂ ਉਹ 'ਚ 15 ਦੀ ਲੋੜ ਹੈ ਤਾਂ 10 ਟੀਚਰ ਨੇ, 20 ਦੀ ਲੋੜ ਹੈ 10 ਟੀਚਰ ਨੇ, 25 ਦੀ ਲੋੜ ਹੈ 5 ਟੀਚਰ ਨੇ। ਐਸਾ ਜਿਹੜਾ ਇਨਇਕੁਐਲਿਟੀ, ਮੈਨੂੰ ਕਈ ਵਾਰ ਫੋਨ ਆਂਦਾ ਕਿ ਜੀ ਸਾਡੇ ਇੱਕ ਟੀਚਰ ਸਕੂਲ 'ਚ ਹੈਗਾ, ਅੱਜ ਉਹ ਵੀ ਮੀਟਿੰਗ ਤੇ ਚਲ ਗਿਆ ਤੇ ਸਾਰੇ ਬੱਚੇ ਗਲੀਆਂ 'ਚ ਘੁੰਮ ਰਹੇ ਨੇ। ਇਹ ਸਿੱਖਿਆ ਕ੍ਰਾਂਤੀ? ਬਹੁਤ ਵੱਡਾ ਪ੍ਰਸ਼ਨ ਚਿੰਨ੍ਹ ਇਹ ਸਰਕਾਰ ਦੀ ਜਿਹੜੀ ਨੀਤੀ ਤੇ ਲੱਗ ਰਿਹਾ। ਦੂਸਰਾ, ਮੈਂ ਇਸ ਵਿਧਾਨ ਸਭਾ ਦੀ ਗੱਲ ਕਰਨਾ ਚਾਹੁੰਦਾ। ਬੜਾ ਅਫਸੋਸ ਹੁੰਦਾ ਕਿਉਂਕਿ ਜੋ ਬੰਦਾ ਚੁਣਾਵ ਲੜਦਾ, ਉਸਨੇ ਇੱਕ ਹਲਕੇ ਨੂੰ ਰਿਪਰੈਜ਼ੈਂਟ ਕਰਨਾ ਹੁੰਦਾ। ਉਹ ਕੀ ਬੋਲ ਰਿਹਾ, ਲੋਕ ਉੱਤੇ ਵਿਸ਼ਵਾਸ ਕਰਨ ਨਾ ਕਰਨ, ਐਸੀ ਗੱਲ ਬੋਲਣੀ ਜਿਹੜੀ ਬਿਲਕੁਲ ਹੀ ਲੂਣ ਗੁੰਨਿਆ, ਆਟੇ 'ਚ ਤਾਂ ਲੂਣ ਕਹਿੰਦੇ ਗੁੰਨਣਾ ਠੀਕ ਹੈ, ਲੇਕਿਨ ਲੂਣ ਨਹੀਂ ਕਦੀ ਗੁੰਨਦਾ। ਕਿ ਜੀ ਮੈਂ ਏਅਰਪੋਰਟ ਚਾਲੂ ਕਰਾਤਾ, ਕਿਆ ਉਹਦੀ ਕਪੈਸਿਟੀ ਹੈ ਏਅਰਪੋਰਟ ਚਾਲੂ ਕਰਾਉਣ ਦੀ? ਕਿਆ ਉਹ ਐਵੀਏਸ਼ਨ ਮਿਨਿਸਟਰ ਜਿਹੜਾ ਇਹ ਚਲਾਇਆ ਉਹਨੇ ਏਅਰਪੋਰਟ? ਮੈਂ ਰੇਲਵੇ ਸਟੇਸ਼ਨ ਬਣਾਤਾ, ਕਿਆ ਉਹਦੀ ਕਪੈਸਿਟੀ ਹੈ ਰੇਲਵੇ ਸਟੇਸ਼ਨ ਬਣਾਉਣ ਦੀ? ਦੂਜੀ ਗੱਲ, ਮੈਂ ਸਵਾਲ ਇੱਕ ਤੁਹਾਡੇ ਰਾਹੀਂ ਪੁੱਛਣਾ ਚਾਹੁੰਦਾ ਕਿ ਇੱਕ ਮੈਂਬਰ ਪਾਰਲੀਮੈਂਟ ਰਾਜ ਸਭਾ ਦਾ, ਉਹ 117 ਐਮਐਲਏ ਚੋਂ ਚੁਣਿਆ ਜਾਂਦਾ। ਅੱਜ ਉਸ ਨੂੰ ਇੱਕ ਐਮਐਲਏ ਬਣਾ ਕੇ ਕਿਆ ਆਮ ਆਦਮੀ ਪਾਰਟੀ ਉਹਦੀ ਡਿਮੋਸ਼ਨ ਕਰ ਰਹੀ ਹੈ ਕਿ ਉਹਦੀ ਪ੍ਰਮੋਸ਼ਨ ਕਰ ਰਹੀ ਹੈ? ਜਿਹੜਾ ਬੰਦਾ 117 ਐਮਐਲਏ ਚੋਂ, 117 ਸੀਟਾਂ ਨੇ ਇੱਥੋਂ, ਉਹਦੇ ਵਿੱਚੋਂ ਇੱਕ ਐਮਪੀ ਅਸੀਂ ਚੁਣਦੇ ਹਾਂ, 45 46 ਐਮਐਲਏ ਦੇ ਮਗਰ ਇੱਕ ਐਮਪੀ ਚੁਣਿਆ ਜਾਂਦਾ, ਲੇਕਿਨ ਇੱਕ ਐਮਐਲਏ ਬਣਾ ਕੇ ਉਹਦੀ ਡਿਮੋਸ਼ਨ ਹੈ ਕਿ ਪ੍ਰਮੋਸ਼ਨ ਹੈ, ਇਹ ਗੱਲ ਉਹਨੂੰ ਪੁੱਛਣ ਦੀ ਲੋੜ ਹੈ। ਅੱਜ ਕਿੰਨਾ ਪੈਸਾ ਬੁੱਢੇ ਨਾਲੇ ਦੀ ਸਫਾਈ ਵਾਸਤੇ ਆ ਚੁੱਕਾ, ਲੇਕਿਨ ਉਹ ਹਜੇ ਤੱਕ ਸਰਕਾਰ ਦੇ ਕੋਈ ਐਸੀ ਯੋਜਨਾ ਨਹੀਂ ਬਣਾਈ ਜਿਹਦੇ ਨਾਲ ਉਹਦੀ ਜਿਹੜੀ ਸਫਾਈ ਜਿਹੜੀ ਹੈ ਕੀਤੀ ਜਾਵੇ। ਅੱਜ ਇੰਡਸਟਰੀਅਲ ਹੱਬ ਕਹਿੰਦੇ ਆ ਲੁਧਿਆਣੇ ਨੂੰ। ਮੈਂ ਕਈ ਇੰਡਸਟਰੀਜ਼ ਨੂੰ ਮਿਲਿਆ ਜਿਨ੍ਹਾਂ ਨੇ ਆਪਣੀ ਇੰਡਸਟਰੀ ਨੂੰ ਐਕਸਪੈਂਡ ਕਰਨ ਦੇ ਲਈ ਬਹੁਤ ਵੱਡੇ ਪ੍ਰਪੋਜ਼ਲ ਬਣਾਏ ਹੋਏ ਸੀ। ਹੁਣ ਸ਼ੁਰੂ ਹੋ ਗਿਆ ਕਿ ਅਸੀਂ ਵਨ ਵਿੰਡੋ ਪੋਰਟਲ ਦੇਤਾ 3 ਸਾਲ ਬਾਅਦ, ਲੇਕਿਨ ਉਸ ਦਾ ਫਾਇਦਾ ਕਿਸੇ ਵੀ ਪੰਜਾਬ ਦੀ ਇੰਡਸਟਰੀ ਨੂੰ ਨਹੀਂ ਮਿਲਿਆ। ਇੱਕ ਵੀ ਇੰਡਸਟਰੀ ਜਿਹੜੀ ਹੈ ਇੱਥੇ ਉਹ ਨਹੀਂ ਲੱਗੀ। ਇੰਡਸਟਰੀਅਲ ਪਲਾਇਨ ਰਾਦਰ ਸ਼ੁਰੂ ਜਿਹੜਾ ਹੈ ਉਹ ਹੋ ਚੁੱਕਾ।
ਫਿਰ ਇੱਕ ਘੋਸ਼ਣਾ ਕੀਤੀ ਸੀ ਲੁਧਿਆਣੇ ਦੇ ਵਿੱਚ ਕਿ ਅਸੀਂ 100% ਇਲੈਕਟ੍ਰਿਕ ਬੱਸਸ ਇੱਥੇ ਚਲਾਵਾਂਗੇ, ਲੇਕਿਨ ਉਹ ਯੋਜਨਾ ਵੀ ਜਿਹੜੀ ਹੈ ਉਹ ਇੱਥੇ ਠੱਪ ਹੋ ਗਈ। ਦੂਸਰਾ, ਤੁਸੀਂ ਦੇਖਦੇ ਹੋਣੇ ਸਫਾਈ ਦਾ ਕੀ ਹਾਲ ਹੈ। ਜਿੰਨਾ ਗੰਦ ਲੁਧਿਆਣੇ ਦੇ ਵਿੱਚ ਹੈ, ਮੇਰਾ ਖਿਆਲ ਠੀਕ ਹੈ, ਬਹੁਤ ਵੱਡਾ ਸ਼ਹਿਰ ਹੈ, ਲੇਕਿਨ ਸਰਕਾਰ ਨੂੰ ਉਸ ਹਿਸਾਬ ਨਾਲ ਪਲੈਨਿੰਗ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ। ਉਹ ਇਹਨਾਂ ਕੋਲ ਹਜੇ ਤੱਕ ਜਿਹੜਾ ਹੈ ਉਹ ਨਹੀਂ ਹੋਇਆ। ਇੱਕ ਚੀਜ਼ ਤੁਸੀਂ ਹੋਰ ਨੋਟ ਕੀਤੀ ਹੋਣੀ ਹੈ, ਇੱਕ ਪਾਸੇ ਟਾਈਮ ਸਿਰ ਸੈਲਰੀ ਨਹੀਂ ਆ ਰਹੀਆਂ, ਇੱਕ ਪਾਸੇ ਨਵੀਂ EMPLOYMENT ਦਿੱਤੀ ਜਾ ਰਹੀ, ਦੂਸਰੇ ਪਾਸੇ ਸਰਕਾਰ ਜਿਹੜੀ ਹੈ ਕੁਝ ਡਿਵੈਲਪਰਸ ਨੂੰ, ਕੁਝ ਪ੍ਰਾਪਰਟੀ ਡੀਲਰਸ ਨੂੰ ਫਾਇਦਾ ਕਰਾਉਣ ਦੇ ਲਈ 2400 ਏਕੜ ਜ਼ਮੀਨ ਜਿਹੜੀ ਹੈ ਉਹ ਕਿਸਾਨਾਂ ਦੀ ਬਰਬਾਦ ਕਰਨ ਨੂੰ ਤਿਆਰ ਹੋਈ ਹੋਈ ਹੈ। ਉਹ ਕਿੱਥੋਂ ਪੈਸਾ ਆਏਗਾ, ਕੀ ਕਰਨਗੇ, ਉਹਦੀ ਹਜੇ ਤੱਕ ਸਾਡੇ ਮੂਹਰੇ ਯੋਜਨਾ ਕੋਈ ਨਹੀਂ ਆਈ। ਇੱਕ ਮੈਗਾ ਟੈਕਸਟਾਈਲ ਪਰਿਯੋਜਨਾ ਬਣਾਈ ਸੀ ਇੱਥੇ ਵੀ ਟੈਕਸਟਾਈਲ ਪਲਾਂਟ ਇੱਥੇ ਲਾਵਾਂਗੇ ਆਪਾਂ, ਉਹ ਹਜੇ ਤੱਕ ਉਹਦਾ ਨੀਂਹ ਪੱਥਰ ਵੀ ਨਹੀਂ ਰੱਖ ਹੋਇਆ, ਉਹਦੀ ਕੋਈ ਪਲਾਨ ਵੀ ਨਹੀਂ ਇੱਥੇ ਅੱਗੇ ਆਇਆ। ਸੋ ਜਿਹੜੇ ਵਾਅਦੇ ਪਿਛਲੇ 3 ਸਾਲ ਚ ਕੀਤੇ ਆ, ਉਹ ਵਾਅਦੇ ਚੋਂ ਇੱਕ ਵਾਅਦਾ ਵੀ ਇਸ ਲੁਧਿਆਣੇ ਵਾਸਤੇ ਇਹਨਾਂ ਨੇ ਪੂਰਾ ਨਹੀਂ ਕੀਤਾ। ਫਿਰ 100% ਸੀਵਰੇਜ ਉਹਦਾ ਵਾਅਦਾ ਇੱਥੇ ਕੀਤਾ ਸੀ, ਲੇਕਿਨ ਅਸੀਂ ਬਹੁਤ ਸਾਰੀਆਂ ਕਲੋਨੀਆਂ 'ਚ ਗਏ ਹਾਂ ਜਿੱਥੇ ਸੀਵਰੇਜ ਹੀ ਹੈ ਨਹੀਂ। ਬਹੁਤ ਸਾਰੀਆਂ ਕਲੋਨੀਆਂ 'ਚ ਗਏ ਹਾਂ, ਬਹੁਤ ਵਾਰਡਾਂ 'ਚ ਗਏ ਹਾਂ ਅਸੀਂ ਜਿੱਥੇ ਹਜੇ ਤੱਕ ਰਾਸ਼ਨ ਡਿਪੂ ਹੈ ਨਹੀਂ। ਮੈਂ ਹੈਰਾਨ ਹੋਇਆ, ਇੱਕ ਘਰ ਮੀਟਿੰਗ ਸੀ ਤਾਂ ਉਹਨੇ ਕਿਹਾ ਜੀ ਸਾਨੂੰ ਰਾਸ਼ਨ ਜਿਹੜਾ ਹੈ ਉਹ ਇੰਨੀ ਦੂਰ ਜਾ ਕੇ ਸਾਡੇ ਰਾਸ਼ਨ ਕਾਰਡ ਬਣੇ ਹੋਏ ਆ, ਉੱਥੋਂ ਲੈਣ ਜਾਣਾ ਪੈਂਦਾ। ਹਜੇ ਤੱਕ ਉੱਥੇ ਰਾਸ਼ਨ ਡਿਪੂ ਵੀ ਜਿਹੜੇ ਪੂਰੇ ਨਹੀਂ ਹੋ ਪਾਏ। ਤੋ ਇਸ ਕਰਕੇ ਸਟੇਟ ਲੈਵਲ ਤੇ ਔਰ ਲੋਕਲ ਲੈਵਲ ਤੇ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਬਿਲਕੁਲ ਫੇਲ ਹੋਈ ਹੈ। ਹੁਣ ਇਸ ਕੈਂਡੀਡੇਟ ਲਈ ਇੱਕ ਆਈ ਹੈ ਕਿ ਮੈਂ ਆਉਣ ਵਾਲੇ 2.5 ਸਾਲ ਦੇ ਵਿੱਚ ਲੁਧਿਆਣਾ ਵੈਸਟ ਦਾ ਬਹੁਤ ਵਿਕਾਸ ਕਰਾਵਾਂਗਾ। ਤਾਂ ਇੱਕ ਗੱਲ ਮੰਨ ਲਈ ਕਿ 2.5 ਸਾਲ ਜਿਹੜੇ ਬੀਤ ਗਏ ਨੇ, ਉਹ 'ਚ ਇਹਦਾ ਵਿਕਾਸ ਕੋਈ ਨਹੀਂ। ਤਾਂ ਆਮ ਆਦਮੀ ਪਾਰਟੀ ਝੂਠ ਦਾ ਪੁਲੰਦਾ ਹੈ। ਆਮ ਆਦਮੀ ਪਾਰਟੀ ਲੋਕਾਂ ਨੂੰ ਗੁੰਮਰਾਹ ਕਰਕੇ ਸੱਤਾ ਜ਼ਰੂਰ ਆ ਗਈ ਹੈ, ਲੇਕਿਨ ਦਿੱਲੀ ਦੇ ਲੋਕਾਂ ਨੇ ਜਿਸ ਢੰਗ ਨਾਲ ਇਹਨਾਂ ਨੂੰ ਦੌੜਾਇਆ ਔਰ ਪੰਜਾਬ ਦੇ ਲੋਕ, ਖਾਸ ਤੌਰ ਤੇ ਹੁਣ ਲੁਧਿਆਣੇ ਦੇ ਲੋਕ ਆਮ ਆਦਮੀ ਪਾਰਟੀ ਨੂੰ ਇਸ ਇਲੈਕਸ਼ਨ 'ਚ ਇੱਥੋਂ ਦੌੜਾਉਣਗੇ।
ਖੰਨਾ ਸਾਹਿਬ, ਇੱਕ ਗੱਲ ਤੁਸੀਂ ਕਹੀ ਹੈ ਵੀ ਪੰਜਾਬ ਦੀ ਆਰਥਿਕ ਸਥਿਤੀ ਬੜੀ ਖਰਾਬ ਹੁੰਦੀ ਜਾ ਰਹੀ ਆ। ਆਮ ਆਦਮੀ ਪਾਰਟੀ ਦਾ ਆਰੋਪ ਆ ਵੀ ਜਿਹੜੇ ਸਾਡੇ ਫੰਡਸ ਨੇ, ਸੈਂਟਰ ਗਵਰਨਮੈਂਟ ਨੇ ਰੋਕੇ ਹੋਏ ਨੇ, ਜਿਹਦੇ ਕਰਕੇ ਲਗਾਤਾਰ ਸਾਡੀ ਸਥਿਤੀ ਖਰਾਬ ਹੁੰਦੀ ਜਾ ਰਹੀ ਆ। ਪੰਜਾਬ ਨੂੰ ਕੋਈ ਵੀ ਇਸ ਤਰ੍ਹਾਂ ਦਾ ਪੈਕੇਜ ਨਹੀਂ ਦਿੱਤਾ ਜਿਵੇਂ ਨਾਲ ਲੱਗਦੀਆਂ ਸਟੇਟਾਂ ਨੂੰ ਦਿੱਤਾ ਹੋਇਆ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਪ੍ਰਸ਼ਨ ਜਿੱਦਣ ਉਹ ਗੱਦੀ ਤੇ ਬੈਠੇ ਸੀ ਨਾ, ਉਦਣ ਹੀ ਕਹਿਣ ਲੱਗ ਪਏ ਸੀ ਕਿ ਸਾਨੂੰ ਫੰਡ ਨਹੀਂ ਆਇਆ।
ਮੈਂ ਇੱਕ ਗੱਲ ਕਲੀਅਰ ਕਰ ਦੇਣਾ ਚਾਹੁੰਦਾ, ਜਿੰਨਾ ਕੁਛ ਇੱਥੇ ਹੋ ਰਿਹਾ, ਜਿੰਨਾ ਵੀ ਕੁਛ ਹੋ ਰਿਹਾ, ਉਹ ਸਾਰਾ ਕੇਂਦਰ ਦੀ ਯੋਜਨਾਵਾਂ ਕਰਕੇ ਹੋ ਰਿਹਾ। ਤੁਹਾਨੂੰ ਇਹ ਵੀ ਪਤਾ ਹੋਣਾ ਕਿ ਆਯੁਸ਼ਮਾਨ ਭਾਰਤ ਕਾਰਡ ਦੇ ਪੈਸੇ ਇਹਨਾਂ ਨੇ ਆਪਣਾ ਹਿੱਸਾ ਪਾਣਾ ਬੰਦ ਕਰਤਾ ਸੀ, ਮਰੀਜ਼ਾਂ ਤਰਾਹੀ ਤਰਾਹੀ ਹੋ ਗਈ ਸੀ। ਉਸ ਤੋਂ ਬਾਅਦ ਜਦੋਂ ਇਹਨਾਂ ਦੀ ਕੰਨ ਖਿੱਚੇ ਗਏ ਕਿ ਐਡਾ ਵੱਡੀ ਯੋਜਨਾ ਤੇ ਤੁਸੀਂ ਆਪਣਾ ਹਿੱਸਾ ਕਿਉਂ ਨਹੀਂ ਪਾਉਂਦੇ, ਤਾਂ ਅਸੀਂ ਪੈਸੇ ਤਾਂ ਦੇਵਾਂਗੇ ਤੁਸੀਂ ਹਿੱਸਾ ਪਾਉਂਗੇ, ਤਾਂ ਇਹਨਾਂ ਨੇ ਆਪਣਾ ਹਿੱਸਾ ਪਾਉਣਾ ਸ਼ੁਰੂ ਕੀਤਾ। ਜਿਹੜੀ ਗੱਲ ਤੁਸੀਂ ਕਹਿੰਦੇ ਹੋ ਤੁਸੀਂ, ਹਾਂ, RDF ਦੀ, ਇਹ 3 ਸਾਲ ਤੋਂ ਮੈਂ ਇਹਦਾ ਜਵਾਬ ਦਿੰਦਾ ਆ ਰਿਹਾ, ਅੱਜ ਤੁਹਾਨੂੰ ਵੀ ਦੇ ਦਿੰਦਾ। ਕੋਈ ਵੀ ਫੰਡ
ਸਾਨੂੰ ਨਹੀਂ, ਉਹਨਾਂ ਨੂੰ, ਸਾਨੂੰ ਕੋਈ ਜਵਾਬ ਉਹਨਾਂ ਨੂੰ ਜਵਾਬ ਦਿਓ।
ਨਹੀਂ, ਪ੍ਰਸ਼ਨ ਤੁਸੀਂ ਪੁੱਛਦੇ ਹੋ ਨਾ ਜੀ।
ਨਹੀਂ, ਅਸੀਂ ਜਵਾਬ ਉਹਨਾਂ ਨੂੰ ਦਿਓ।
ਤੁਹਾਡੇ ਰਾਹੀਂ ਉਹਨਾਂ ਨੂੰ ਦੇ ਦਿੰਦਾ। ਤੁਹਾਡੇ ਰਾਹੀਂ ਉਹਨਾਂ ਨੂੰ ਦੇ ਦਿੰਦਾ, ਪੁੱਛਵਾ ਦਈਓ ਚੇਤੇ ਨਾਲ। ਕੀ ਹੈ, ਕੋਈ ਵੀ ਫੰਡ, ਈਵਨ MP ਵੀ ਆਪਣਾ ਫੰਡ ਵੰਡਦਾ ਨਾ, ਤਾਂ ਉਹਨੂੰ ਅਗਲਾ ਫੰਡ ਤਾਂ ਮਿਲਦਾ ਜਦੋਂ ਉਹ 5 ਸਾਲ ਦੀ ਜਿਹੜੇ ਫੰਡ ਵੰਡੇ 5 ਕਰੋੜ, ਉਹਦੀ ਯੂਸੀ ਆਪਣੇ ਪਲੈਨਿੰਗ ਨੂੰ ਭੇਜਦਾ। ਇਸੇ ਤਰ੍ਹਾਂ ਕੇਂਦਰ ਸਰਕਾਰ ਦੇ ਜਿੰਨੇ ਫੰਡ ਆਉਂਦੇ ਨੇ, ਚਾਹੇ ਰੂਰਲ ਡਿਵੈਲਪਮੈਂਟ ਦਾ, ਚਾਹੇ ਅਰਬਨ ਡਿਵੈਲਪਮੈਂਟ ਦਾ, ਚਾਹੇ ਮਿਸਲੇਨੀਅਸ ਫੰਡ ਆਉਂਦੇ ਨੇ, ਉਹਦਾ ਇੱਕ ਪ੍ਰੋਸੀਜਰ ਹੈ ਕਿ ਤੁਸੀਂ ਆਪਣੀ ਯੂਸੀ ਭੇਜੋ ਕਿ ਅਸੀਂ ਆਹ ਫੰਡ ਯੂਟਿਲਾਈਜ਼ ਕਰ ਲਿਆ, ਅਸੀਂ ਅਗਲਾ ਫੰਡ ਤਾਂ ਭੇਜਾਂਗੇ। ਇਹਨਾਂ ਨੇ ਸੋਚਿਆ ਕਿ ਡਾਇਵਰਟ ਕਰ ਲਓ ਫੰਡ ਨੂੰ, ਯੂਸੀ ਨਾ ਭੇਜੋ ਤਾਂ ਅਗਲਾ ਫੰਡ ਆ ਜਾਊਗਾ, ਤੇ ਕਹਿਣਾ ਸ਼ੁਰੂ ਕਰਤਾ ਕਿ ਕੇਂਦਰ ਸਰਕਾਰ ਸਾਨੂੰ ਪੈਸੇ ਨਹੀਂ ਦਿੰਦੀ, ਜਦ ਕਿ ਕੇਂਦਰ ਸਰਕਾਰ ਨੇ ਕਦੀ ਵੀ ਕਿਸੇ ਉਹਨਾਂ ਵਿਤਕਰਾ ਨਹੀਂ ਕੀਤਾ। ਹਰ ਸਰਕਾਰ ਨੂੰ ਉਹਦਾ ਬਣਦਾ। ਹੁਣ ਤਾਂ ਪ੍ਰੋਬਲਮ ਹੀ ਕੋਈ ਨਹੀਂ। ਹੁਣ ਤਾਂ 14ਵੇਂ 15ਵੇਂ ਵਿੱਤ ਕਮਿਸ਼ਨ 'ਚ ਤੁਸੀਂ ਇਮੇਜਿਨ ਕਰੋ ਕਿ ਸਿੱਧਾ ਪੈਸਾ ਪੰਚਾਇਤਾਂ ਦੇ ਖਾਤੇ 'ਚ ਆ ਰਿਹਾ। ਉਹ ਪੈਸਾ ਕਿੰਨਾ ਕਿੰਨਾ ਆ, ਜਰਾ ਕਿਸੇ ਸਰਪੰਚ ਨੂੰ ਪੁੱਛੋ ਜਾ ਕੇ, ਕਿਸੇ ਦਾ 30 ਲੱਖ ਤੋਂ ਲੈ ਕੇ 1 ਕਰੋੜ, 1.5 ਕਰੋੜ ਤੱਕ ਰੁਪਈਆ ਜਿਹੜਾ ਹੈ ਸਿੱਧਾ ਪੰਚਾਇਤਾਂ ਦੇ ਖਾਤੇ 'ਚ ਆ ਰਿਹਾ। ਅਸੀਂ ਕਿਉਂ ਪੈਸਾ ਵਿਤਕਰਾ ਕਰਾਂਗੇ?
ਸਪੈਸ਼ਲ ਪੈਕੇਜ ਕਿਉਂ ਨਹੀਂ ਦਿੱਤਾ ਗਿਆ ਬਾਕੀ ਉਹਦੇ ਵਾਸਤੇ?
ਸਪੈਸ਼ਲ ਪੈਕੇਜ ਜਿਹੜਾ ਹੈ ਉਹ ਸਪੈਸ਼ਲ ਹਾਲਾਤ 'ਚ ਦਿੱਤਾ ਜਾਂਦਾ। ਜਾਂ ਤਾਂ ਇਹ ਕਹਿ ਦਿੰਦੇ ਅਸੀਂ ਨੰਗੇ ਭੁੱਖੇ ਆ, ਸਾਡੇ 'ਚ ਆਪਦਾ ਆ ਗਈ ਹੈ, ਸਾਡੇ ਕੋਲ ਹੈ ਹੀ ਕੁਝ ਨਹੀਂ, ਫਿਰ ਆਪਣਾ ਕੋਈ ਪਲਾਨ ਬਣਾ ਕੇ ਜਾਣ। ਹੁਣ ਇੱਥੇ ਪ੍ਰੈਸ ਨੂੰ ਕਹਿ ਦੇਣਾ ਸਾਨੂੰ ਸਪੈਸ਼ਲ ਪੈਕੇਜ ਨਹੀਂ ਦਿੱਤਾ, ਉੱਥੇ ਜਾ ਕੇ ਮੰਗਣਾ ਕੁਝ ਨਹੀਂ, ਆਪਣਾ ਕੇਸ ਨਹੀਂ ਦੇਣਾ। ਇਸ ਕਰਕੇ ਜਿਹੜਾ ਹੈ ਇਹ ਹਮੇਸ਼ਾ ਸਿਰਫ ਔਰ ਸਿਰਫ ਐਡਵਰਟਾਈਜ਼ਮੈਂਟ ਤੋਂ ਇਲਾਵਾ, ਜੇ ਲੱਖ ਦਾ ਕੰਮ ਕੀਤਾ, 10 ਦੀ ਐਡਵਰਟਾਈਜ਼ਮੈਂਟ ਦੇ ਰਹੇ ਨੇ, ਜਨਤਾ ਦਾ ਪੈਸਾ ਉਸ ਗੱਲ ਤੇ ਬਰਬਾਦ ਕਰ ਰਹੇ ਨੇ। ਉਹ 11 ਲੱਖ ਲਾਣ ਤਾਂ ਜਨਤਾ ਨੂੰ ਫਾਇਦਾ ਵੀ ਹੋਵੇ।
ਖੰਨਾ ਸਾਹਿਬ, ਹਮੇਸ਼ਾ ਇਹ ਚਾਰੇ ਪਾਰਟੀਆਂ ਕਰ ਰਹੀ ਹੈ ਵੀ ਰਾਜਨੀਤਿਕ ਪਾਰਟੀ ਹੀ ਕਰ ਰਹੀ ਹੈ, ਸੀਵਰੇਜ ਹੋ ਗਿਆ, ਸੜਕਾਂ ਸਮੱਸਿਆ ਜਾਂ ਹੋਰ ਸਮੱਸਿਆ। ਲੁਧਿਆਣਾ ਦੀ ਮੇਨ ਸਮੱਸਿਆ ਇੰਡਸਟਰੀ ਹੱਬ ਹੈ, ਇਹਨੂੰ ਇੰਡਸਟਰੀ ਹੱਬ ਕਿਉਂ ਨਹੀਂ ਬਣਨ ਦੇ ਰਹੇ? ਤੁਹਾਡੀ ਵੀ ਕੇਂਦਰ ਸਰਕਾਰ ਹੈ, ਕਿਉਂ ਨਹੀਂ ਦੇ ਰਹੇ? ਕਾਰਨ ਕੀ ਹੈ?
ਇਹ ਫੈਡਰਲ ਸਿਸਟਮ ਹੈ। ਫੈਡਰਲ ਸਿਸਟਮ 'ਚ ਕੀ ਹੁੰਦਾ ਕਿ ਕੇਂਦਰ ਸਰਕਾਰ ਡਾਇਰੈਕਟ ਕਿਤੇ ਵੀ ਇੰਟਰਫੇਰੈਂਸ ਨਹੀਂ ਕਰਦੀ। ਪ੍ਰੋਜੈਕਟ ਬਣੇ, ਪ੍ਰੋਜੈਕਟ, ਹੁਣ ਮੈਂ ਆਪਣੇ ਏਰੀਆ ਦੀ ਗੱਲ ਦੱਸਦਾ, ਮੈਂ ਇੱਕ ਸੜਕ ਤੇ ਬਾਈਪਾਸ ਬਣਵਾਉਣਾ, ਉਹ ਸਟੇਟ ਹਾਈਵੇ ਹੈ, ਜਦ ਤੱਕ ਉਹ ਨੈਸ਼ਨਲ ਹਾਈਵੇ ਨਹੀਂ ਬਣਦੀ ਤਾਂ ਉੱਥੇ ਬਾਈਪਾਸ ਨਹੀਂ ਬਣ ਸਕਦਾ, ਉੱਥੇ ਓਵਰਬ੍ਰਿਜ ਨਹੀਂ ਬਣ ਸਕਦਾ। 20 ਵਾਰ ਚਿੱਠੀਆਂ ਲਿਖ ਚੁੱਕੇ ਹਾਂ ਕਿ ਡੇਢ ਡੇਢ ਘੰਟਾ ਸਿਰਫ ਸ਼ਹਿਰ ਚੋਂ ਨਿਕਲਣ ਲੱਗਦਾ ਪਿਆ, ਪਰ ਇਹ ਸਰਕਾਰ ਨੇ ਕਦੀ ਵੀ ਨਹੀਂ ਕੀਤਾ। ਇਹ ਕੋਈ ਡਿਮਾਂਡ ਰੱਖ ਕੇ ਪ੍ਰਪੋਜ਼ਲ, ਮੈਂ ਹੈਰਾਨ ਹੋਇਆ ਜਦੋਂ ਮੈਂ ਇੰਡਸਟਰੀਸਟ ਨੂੰ ਮਿਲਿਆ, ਉਹ ਕਹਿੰਦੇ ਇੱਕ ਸਾਨੂੰ ਇਹ ਐਗਜ਼ੀਬਿਸ਼ਨ ਸੈਂਟਰ ਹੀ ਬਣਾ ਕੇ ਦੇ ਦੇਣ ਤਾਂ ਕਿ ਅਸੀਂ ਜਿਹੜੇ ਹੋਟਲਾਂ 'ਚ ਐਗਜ਼ੀਬਿਸ਼ਨ ਲਾਉਂਦੇ ਹਾਂ, ਬਾਹਰ ਜਾ ਕੇ ਐਗਜ਼ੀਬਿਸ਼ਨ ਹਿੱਸਾ ਲੈਂਦੇ ਹਾਂ, ਲੁਧਿਆਣਾ ਇੱਕ ਹੱਬ ਹੈ ਇੰਡਸਟਰੀ ਦਾ, ਅਸੀਂ ਇੱਥੇ ਐਗਜ਼ੀਬਿਸ਼ਨ ਲਾ ਸਕਦੇ ਹਾਂ। ਸਾਨੂੰ ਸਿਰਫ 3 ਕਿੱਲੇ ਜਗ੍ਹਾ ਦੇ ਦੇਣ, ਅਸੀਂ ਇੱਥੇ ਆਪਣੇ ਬੇਸ ਤੇ IT park ਬਣਾ ਸਕਦੇ ਹਾਂ। ਜਿਹੜੇ ਬੱਚੇ ਇੱਥੇ ਐਜੂਕੇਸ਼ਨ ਲੈ ਰਹੇ ਨੇ, ਉਹ ਇੱਥੇ ਕਿਉਂ ਨਹੀਂ ਨੌਕਰੀ ਲੈਣ? ਇਹ ਪੰਜਾਬ ਸਰਕਾਰ ਦੀ ਜਿਹੜੀ ਇੱਛਾ ਸ਼ਕਤੀ ਹੈ, ਉਹਦਾ ਕਮੀ ਹੈ।
ਸਰ, ਹਰਪਾਲ ਚੀਮਾ ਪਰ ਕਹਿ ਰਹੇ ਆ, ਕਹਿੰਦੇ ਵੀ ਜੇਕਰ ਕੋਈ 125 ਕਰੋੜ ਇਨਵੈਸਟ ਕਰਦਾ ਹੈ ਤਾਂ ਅਸੀਂ ਉਸ ਨੂੰ 3 ਦਿਨ ਦੇ ਵਿੱਚ ਕਲੀਅਰੈਂਸ ਦੇ ਦਾਂਗੇ, ਬਾਕੀ ਨੂੰ 45 ਦਿਨ ਦੇ ਦੇ ਦਾਂਗੇ। ਪਰ ਇੰਡਸਟਰੀ ਲਗਾਤਾਰ ਪਲਾਨ ਕਰ ਰਹੀ ਹੈ, ਯੂਪੀ ਬਹੁਤ ਸਾਰੀ ਇੰਡਸਟਰੀ।
ਤੁਸੀਂ ਆਪਣੇ ਸਵਾਲ ਦਾ ਜਵਾਬ ਆਪ ਦਿਓ।
ਮੈਂ ਇੱਕ ਚੀਜ਼ ਐਡ ਆਨ ਕਰ ਦੇਣਾ ਸਰ ਇਹਨਾਂ ਦੇ ਸਵਾਲ 'ਚ। ਪਰ ਸਵਾਲ ਇਹ 125 ਕਰੋੜ ਵਾਲਾ ਕਿਹੜਾ ਹੈਗਾ? ਉਹ 25 ਲੱਖ ਵਾਲਾ ਵੀ ਹੋਏਗਾ, 30 ਲੱਖ ਵਾਲਾ ਵੀ ਹੋਏਗਾ, ਪਰ ਉਸ ਨੂੰ ਕਿਉਂ ਨਹੀਂ 3 ਦਿਨ ਦੇ ਵਿੱਚ ਓਪਰਚੁਨਿਟੀ ਮਿਲਦੀ?
ਮੈਂ ਵੀ ਤਾਂ ਇਹੀ ਕਹਿ ਰਿਹਾ ਨਾ ਵੀ ਤੁਸੀਂ ਆਪਣੇ ਸਵਾਲ ਦਾ ਜਵਾਬ ਆਪ ਦੇ। ਗੱਲਾਂ ਬਹੁਤ ਨੇ, ਪਰ ਥੱਲੇ ਐਗਜ਼ੀਕਿਊਸ਼ਨ ਜ਼ੀਰੋ।
ਠੀਕ ਹੈ ਜੀ, thank you.
ਇੱਕ ਮਿੰਟ ਜਰਾ, ਆਹ ਫੋਟੋ ਲੈ ਲਓ।
ਪਤਾ ਲੱਗੇ ਨਾਲ ਹੀ।